ਇਹਨਾਂ ਮਾੜੇ ਕੰਮਾਂ ਨੇ ਬੇੜਾ ਸਾਡਾ ਬੰਨੇ ਨਹੀਂ ਲੱਗਣ ਦੇਣਾ। ਭਗਤ ਕਬੀਰ ਜੀ ਆਖਦੇ ਆ, ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਕਹਿੰਦੇ ਜਰਜਰਾ ਜੰਗਾਲ ਦਾ ਖਾਧਾ ਹੋਇਆ ਬੇੜਾ, ਵਿੱਚ ਉਹਦੇ ਛੇਕ ਨੇ, ਮੋਰੀਆਂ ਨੇ, ਭਵ ਸਾਗਰ ਸਮੁੰਦਰ ਬਹੁਤ ਵੱਡਾ। ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਜਿਹੜੇ ਹੌਲੇ ਹੋਣਗੇ ਉਹ ਤਾਂ ਲੰਘ ਜਾਣਗੇ, ਜਿਨ੍ਹਾਂ ਦੇ ਭਾਰ ਹੋਊ, ਭਾਵ ਮੰਦੇ ਕਰਮਾਂ ਦਾ ਬੋਝ ਹੋਊ ਜਿਨ੍ਹਾਂ ਦੇ ਉੱਤੇ, ਉਹ ਅੱਧ ਵਿਚਾਲੇ ਹੀ ਡੁੱਬ ਜਾਣ। ਗੁਰੂ ਨਾਨਕ ਸਾਹਿਬ ਮਹਾਰਾਜ ਸੱਜਣ ਦੇ ਘਰ ਜਾ ਕੇ ਸ਼ਬਦ ਪੜ੍ਹਿਆ ਸੀ, ਅੰਧੇ ਭਾਰ ਚੁਕਾਇਆ ਡੂਗਰ ਵਾਟ ਬਹੁਤ। ਪਹਾੜ ਦੇ ਉੱਤੇ ਤੁਰਨਾ, ਰਸਤੇ ਤੇ ਇੱਕ ਅੰਨੇ ਦੇ ਸਿਰ ਦੇ ਉੱਤੇ ਪੰਡ ਰੱਖ ਦਿੱਤੀ। ਇੱਕ ਤਾਂ ਪਹਾੜੀ ਰਾਹ ਚੜ੍ਹਾਈ, ਇੱਕ ਉਹਨੂੰ ਦਿਸਦਾ ਨਹੀਂ, ਇੱਕ ਸਿਰ ਦੇ ਉੱਤੇ ਭਾਰ ਹੈ, ਦਿਸਦਾ ਨਹੀਂ। ਅਗਿਆਨ ਕਰਕੇ ਸਾਨੂੰ ਮਾਇਆ ਧਾਰੀ ਅਤ ਅੰਨ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਬਹੁਤਾ ਰੌਲਾ ਸਾਡੇ ਮਨ ਨੇ, ਸਾਡੇ ਵਿਕਲਪਾਂ ਸਕਲਪਾਂ ਨੇ ਕੰਨਾਂ ਦੇ ਦੁਆਲੇ ਪਾਇਆ ਹੋਇਆ, ਸ਼ਬਦ ਨਾ ਸੁਣਈ। ਗੁਰੂ ਸਾਹਿਬ ਗੁਰੂ ਕੀ ਬਾਣੀ, ਨਿਤ ਬਾਣੀ ਪੜ੍ਹਨ ਵਾਲਿਆਂ ਨੂੰ ਬਾਣੀ ਤੇ ਸ਼ਰਧਾ ਨਹੀਂ ਕਈਆਂ ਨੂੰ ਹੁੰਦੀ। ਨਿਤ ਬਾਣੀ ਪੜ੍ਹਦੇ ਨੇ, ਨਿਤ ਉਹੋ ਹੀ ਮੁੜ ਕੇ ਕਰਮ ਕਮਾਉਂਦੇ, ਭਾਗ ਉਹੋ ਜਿਹੇ ਰਹਿੰਦੇ। ਕਈ ਇੱਕ ਵਾਰੀ ਬਾਣੀ ਸੁਣਦੇ ਐ, ਇੱਕ ਸ਼ਬਦ ਸੁਣਦੇ ਐ। ਭਾਈ ਨੰਦ ਲਾਲ ਜੀਆਂ ਨੇ ਮੁਲਤਾਨ ਦੇ ਵਿੱਚ ਇੱਕੋ ਹੀ ਸ਼ਬਦ ਸੁਣਿਆ, ਇੱਕੋ ਹੀ ਭਗਤ ਫਰੀਦ ਜੀਆਂ ਦਾ। ਧਰਮਸ਼ਾਲਾ ਦੇ ਵਿੱਚ ਗਏ, ਰਾਗੀ ਸਿੰਘ ਸ਼ਬਦ ਪੜ੍ਹਦਾ ਸੀ। ਕਹਿੰਦੇ ਦੇਖ ਫਰੀਦਾ ਜੋ ਥੀਐ ਦਾੜ੍ਹੀ ਹੋਈ ਭੂਰ, ਅੱਗੋਂ ਨੇੜੇ ਆਇਆ ਪਿੱਛਾ ਰਹਿ ਗਿਆ ਦੂਰ। ਕਹਿੰਦੇ ਵੇਖ, ਭਗਤ ਫਰੀਦ ਜੀ ਕਹਿੰਦੇ ਵੇਖ ਆ ਦਾੜ੍ਹੀ ਭੂਰ ਭੂਰੀ ਚਿੱਟੀ ਹੋ ਚੱਲੀ ਐ, ਅੱਗੋਂ ਨੇੜੇ ਆਇਆ ਪਿੱਛਾ ਰਹਿ ਗਿਆ ਦੂਰ।
ਹੁਣ ਬਹੁਤੀ ਉਮਰ ਲੰਘ ਗਈ ਹੈ ਤੇ ਥੋੜੀ ਰਹਿ ਗਈ, ਅੱਗੋਂ ਨੇੜੇ ਆਇਆ, ਪਿੱਛਾ ਰਹਿ ਗਿਆ ਦੂਰ। ਕਦੋਂ ਜਨਮ ਹੋਇਆ ਸੀ? ਪੰਜਾਹ ਸਾਲ ਪਿੱਛੇ ਰਹਿ ਗਏ। ਹੁਣ ਹੁਣ ਪਤਾ ਨਹੀਂ ਸੱਤਰਾਂ ਪਝੱਤਰਾਂ ਤੇ ਅੱਪੜਾਂਗੇ ਕਿ ਨਹੀਂ, ਅੱਸੀਆਂ ਤੇ ਪਹੁੰਚਾਂਗੇ ਕਿ ਨਹੀਂ। ਅੱਗੋਂ ਨੇੜੇ ਆਇਆ, ਜੇ ਪਹੁੰਚਾਂਗੇ ਵੀ ਤੇ ਅਗਲਾ ਜਿਹੜਾ ਸਮਾਂ ਬੁਢਾਪੇ ਦਾ ਹੈ, ਇਹ ਤਾਂ ਦੁੱਖਾਂ ਦਾ ਹੀ ਹੈ। ਕਦੇ ਸੁਣਨੋਂ ਘਟ ਗਿਆ, ਕਦੇ ਉੱਠਣੋਂ ਰਹਿ ਗਏ, ਗੋਡੇ ਦੁਖਣ ਲੱਗ ਗਏ, ਕਦੇ ਮੋਢੇ ਦੁਖਣ ਲੱਗ ਗਏ। ਇਸੇ ਤਰ੍ਹਾਂ ਕਦੇ ਕਦੇ ਅੱਖਾਂ ਦੀ ਰੋਸ਼ਨੀ ਘਟ ਗਈ। ਇਹ ਬੁਢਾਪੇ ਦਾ ਸਮਾਂ ਤਾਂ ਹੁਣ ਕਹਿੰਦੇ ਇਹੋ ਜਿਹਾ ਹੀ ਹੈ, ਅੱਗੋਂ ਨੇੜੇ ਆਇਆ, ਪਿੱਛਾ ਰਹਿ ਗਿਆ ਦੂਰ। ਭਾਈ ਨੰਦ ਲਾਲ ਜੀ ਇੱਥੋਂ ਹੀ ਇਹੀ ਸ਼ਬਦ ਸੁਣ ਕੇ ਇੰਨੀ ਮਨ ਦੇ ਉੱਤੇ ਚੋਟ ਵੱਜੀ, ਕਹਿਣ ਲੱਗੇ, ਮਨਾ ਦਾੜ੍ਹੀ ਦੇ ਵਿੱਚ ਤਾਂ ਤੇਰੇ ਵੀ ਧੌਲੇ ਆਉਣੇ ਸ਼ੁਰੂ ਹੋ ਚੱਲੇ ਐ ਤੇ ਤੂੰ ਵੀ ਆਪਣਾ ਜਨਮ ਸਵਾਰ ਲੈ। ਇਹ ਭਾਵਨਾ ਮਨ ਦੇ ਵਿੱਚ ਪਾਲੀ। ਫਿਰ ਔਰੰਗਜ਼ੇਬ ਦੇ ਗਿਆ, ਐਸੀ ਬਿਧ ਬਣੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਅਨੰਦਪੁਰ ਸਾਹਿਬ ਅੱਪੜ ਗਿਆ। ਅੱਜ ਭਾਈ ਨੰਦ ਲਾਲ ਦੀਆਂ ਗਜ਼ਲਾਂ ਦਾ ਕੀਰਤਨ ਵੀ ਹੁੰਦਾ, ਕੀਰਤਨ ਵੀ। ਐਡੀ ਉੱਚੀ ਕਮਾਈ ਕੀਤੀ, ਗਜ਼ਲਾਂ ਲਿਖੀਆਂ, ਗੰਜਨਾਮਾ ਲਿਖਿਆ ਉਹਨਾਂ ਨੇ। ਉਹਨਾਂ ਦੀ ਗਜ਼ਲਾਂ ਦਾ ਕੀਰਤਨ ਵੀ ਕੀਤਾ ਜਾਂਦਾ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਇਹ ਉਹਨਾਂ ਦੇ ਲਿਖੇ ਹੋਏ ਨੇ ਸਾਰੇ ਸ਼ਬਦ। ਐਸੇ ਤਰ੍ਹਾਂ ਇੱਕੋ ਬਚਨ ਨਹੀਂ ਤਾਰ ਦਿੱਤਾ। ਸੋ ਮੰਦੜੇ ਕਰਮ ਜਿਹੜੇ ਨੇ, ਇਹ ਰਾਹ ਦੇ ਵਿੱਚ ਰੋੜਾ ਬਣ ਕੇ ਅਟਕ ਜਾਂਦੇ।